Canada ਦੇ ਵਿੱਚ ਗਰੋਸਰੀ ਮਹਿੰਗੀ ਹੋ ਸਕਦੀ ਆ। ਵੈਸੇ ਤਾਂ ਪਹਿਲਾਂ ਹੀ ਮਹਿੰਗੀ ਆ, ਸਸਤੀ ਹੋਈ ਕਦੇ ਨਹੀਂ, ਲਗਾਤਾਰ ਲੋਕ ਰੌਲਾ ਪਾ ਰਹੇ ਆ। ਪਰ ਲੋਬਲਾ ਬਹੁਤ ਵੱਡੀ ਕੰਪਨੀ ਆ। ਇੱਥੇ ਜਿਹੜੀ ਚਾਰ ਪੰਜ ਕੈਨੇਡਾ ਦੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਗਰੋਸਰੀ 'ਚ ਡੀਲ ਕਰਦੀਆਂ, ਉਹਨਾਂ ਦੇ ਵਿੱਚੋਂ ਇੱਕ ਲੋਬਲਾ ਆ। ਲੋਬਲਾ ਨੇ ਵਾਰਨਿੰਗ ਇਹ ਦਿੱਤੀ ਆ ਕਿ ਬਹੁਤ ਸਾਰੇ ਗਰੋਸਰੀ ਸਟੋਰਾਂ ਦੇ ਜਿਹੜੇ ਪ੍ਰੋਡਕਟਸ ਨੇ, ਉਹ ਇੱਕਦਮ ਹੁਣ ਮਹਿੰਗੇ ਹੋ ਜਾਣੇ ਆ, ਕਿਉਂਕਿ ਟੈਰਿਫ ਲੱਗ ਜਾਣੇ ਆ। ਹਾਲਾਂਕਿ ਟੈਰਿਫ ਤਾਂ ਲੱਗ ਚੁੱਕੇ ਆ ਜਿਹੜੇ ਲੱਗਣੇ ਸੀ, ਪਰ ਇਹ ਦੱਸਿਆ ਜਾ ਰਿਹਾ ਕਿ ਜਿਹੜੀਆਂ ਟੈਰਿਫ ਚੀਜ਼ਾਂ ਦੇ ਉੱਤੇ ਲੱਗਣਾ ਆ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਆ। ਮੰਨ ਲਓ ਇੱਕ ਤਾਂ ਟੈਰਿਫ ਦੀ ਗਿਣਤੀ, ਹੁਣ ਬਹੁਤਾ ਸਮਾਨ ਤਾਂ ਟੈਰਿਫ ਤੋਂ ਪਹਿਲਾਂ ਆਇਆ ਸੀ, ਜਿਹੜੇ ਭਾਅ ਆਇਆ ਉਹਨਾਂ ਨੇ ਉਸੇ ਭਾਅ ਵੇਚ ਦਿੱਤਾ ਜਾਂ ਵੇਚੀ ਜਾਂਦੇ ਆ। ਜਦੋਂ ਇਹ ਸਾਰਾ ਵਿਕ ਜਾਣਾ, ਹੁਣ ਉਹ ਸਮਾਨ ਆਉਣਾ ਸ਼ੁਰੂ ਹੋ ਜਾਣਾ ਜਿਹੜਾ ਟੈਰਿਫ ਲੱਗ ਕੇ ਆਇਆ, ਤੇ ਜਿਹੜਾ ਟੈਰਿਫ ਲੱਗ ਕੇ ਆਇਆ ਉਹ ਮਹਿੰਗਾ ਹੋ ਜਾਣਾ। ਸੋ ਟੈਰਿਫ ਲੱਗਣ ਤੋਂ ਲੈ ਕੇ ਆ ਹੁਣ ਤੱਕ ਦਾ ਜਿਹੜਾ ਸਮਾਂ ਆ, ਇਹਦੇ ਵਿੱਚ ਉਹ ਕਹਿੰਦੇ ਸਾਡਾ ਸਮਾਨ ਮਹਿੰਗਾ ਹੋ ਜਾਊਗਾ। ਇਸ ਵੇਲੇ ਲਗਭਗ 1000 ਦੇ ਕਰੀਬ ਗਰੋਸਰੀ ਦੀਆਂ ਆਈਟਮਾਂ ਨੇ ਜਿਨ੍ਹਾਂ ਦੇ ਉੱਤੇ ਅਸਰ ਹੋਇਆ, ਪਰ ਇਹ 1000 ਆਈਟਮ ਜਲਦੀ 6000 ਚ ਅਗਲੇ ਜੁਲਾਈ ਤੱਕ 6000 ਦੇ ਉੱਤੇ ਪਹੁੰਚ ਜਾਣੀ ਹੈ। ਮਤਲਬ ਹੁਣ 1000 ਚੀਜ਼ ਮਹਿੰਗੀ ਹੋਈ ਹੈ ਹੁਣ ਤੱਕ, ਮਹਿਸੂਸ ਤਾਂ ਲੋਕਾਂ ਨੂੰ ਹੋ ਰਹੀ ਹੈ, ਜੁਲਾਈ ਤੱਕ 6000 ਚੀਜ਼ ਮਹਿੰਗੀ ਹੋ ਜਾਊਗੀ। ਸੋ ਸਾਰੇ ਸਟੋਰ ਆਈਟਮਾਂ ਦੇ ਉੱਤੇ ਅਸਰ ਨਹੀਂ ਪੈ ਰਿਹਾ, ਭਾਵੇਂ ਕਿ ਇਹ ਵਾਧਾ ਟੈਰਿਫ ਦਾ ਜਿਹੜਾ ਆ ਉਹ ਪ੍ਰੋਡਕਟਸ ਦੇ ਉੱਤੇ ਪੈ ਰਿਹਾ ਆ, ਪਰ ਜਿਹੜਾ ਲੋਬਲਾ ਦੇ ਹੁਣ 6000 ਦਾ ਮਤਲਬ ਜੇ 1000 ਤੋਂ 6000 ਤਾਂ ਬਹੁਤ ਜ਼ਿਆਦਾ, ਪਰ ਲੋਬਲਾ ਦੀਆਂ ਸਾਰੀਆਂ 80,000 ਆਈਟਮਾਂ ਆ। ਸੋ 80,000 ਦੇ ਵਿੱਚੋਂ 6000 ਤੇ ਅਸਰ ਜਦੋਂ ਦੇਖਿਆ ਜਾਵੇ ਤੇ ਉਹ ਮਤਲਬ ਥੋੜਾ ਨਜ਼ਰ ਆਉਂਦਾ ਆ। ਹੁਣ ਆਉਂਦਾ ਕਾਹਦੇ ਤੇ ਆ? ਰੌਲਾ ਇਹ ਆ ਵੀ 80,000 ਚੋਂ ਜੇ 6000 ਹੀ ਉਹ ਆ ਜਿਹੜੀ ਲੋਕਾਂ ਦੀ ਸਭ ਤੋਂ ਵੱਧ ਵਰਤੋਂ ਵਾਲੀ, ਫੇਰ ਤੇ ਲੋਕਾਂ ਨੂੰ ਸਾਰੇ ਤੇ ਅਸਰ ਹੋ ਗਿਆ। ਜਿਹੜੇ ਸਪੈਸ਼ਲੀ ਜਿਹੜੇ ਨੈਚੁਰਲ ਫੂਡ ਆ ਉਹ ਵਧਣਗੇ, ਜਿਹੜੀਆਂ ਪੈਂਟਰੀ ਸਟੇਪਲਸ ਨੇ ਜਿੱਦਾਂ ਪਾਸਤਾ ਆ, ਕੋਈ ਕੇਨਡ ਚੀਜ਼ਾਂ ਨੇ, ਉਹ ਵਧਣਗੀਆਂ। ਜਿਹੜੇ ਹੈਲਥ ਤੇ ਬਿਊਟੀ ਪ੍ਰੋਡਕਟਸ ਨੇ ਉਹਨਾਂ ਦੀਆਂ ਕੀਮਤਾਂ ਵਧਣਗੀਆਂ। ਕੈਨੇਡਾ ਦੀ ਜਿਹੜੀ ਵਪਾਰਕ ਗੱਲਬਾਤ ਆ ਉਹ ਚੱਲ ਰਹੀ ਆ। ਲੋਬਲਾ ਦੇ CEO ਨੇ ਇਹ ਕਿਹਾ ਆ ਕਿ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਨੇ ਮਾਰਕ ਕਾਰਨੀ, ਉਹ ਕੋਸ਼ਿਸ਼ ਕਰ ਰਹੇ ਆ ਸਿਚੁਏਸ਼ਨ ਨੂੰ ਫਿਕਸ ਕਰਨ ਦੀ, ਅਮਰੀਕਾ ਦੇ ਨਾਲ ਗੱਲਬਾਤ ਕਰਨ ਦੀ, ਪਰ ਹਜੇ ਤੱਕ ਸੋਲੂਸ਼ਨ ਕੋਈ ਨਹੀਂ ਨਿਕਲ ਰਿਹਾ। ਸੋ ਸਰਕਾਰ ਨੇ ਕੁਝ ਟੈਰਿਫ ਦੇ ਨਿਯਮਾਂ ਦੇ ਵਿੱਚ ਤਬਦੀਲੀ ਵੀ ਕੀਤੀ ਆ। ਜਿਹੜੇ ਕੈਨੇਡੀਅਨ ਸਰਕਾਰ ਆ, ਇਹਨੇ ਕਾਊਂਟਰ ਟੈਰਿਫ ਹਟਾਏ ਆ, ਵਧਾਏ ਆ ਕੁਝ ਚੀਜ਼ਾਂ ਦੇ ਉੱਤੇ, ਜਿਹੜੀਆਂ ਪ੍ਰੋਡਕਟ ਜਿੱਦਾਂ ਦੁੱਧ ਦੀ ਵਰਤੋਂ ਕੀਤੀ ਜਾਂਦੀ ਚੀਜ਼ ਬਣਾਉਣ ਦੇ ਲਈ, ਪਰ ਟੈਰਿਫ ਜਿਹੜੇ ਫਿਨਿਸ਼ ਪ੍ਰੋਡਕਟ ਆ ਤੇ ਉਹ ਜਿੱਦਾਂ ਜਿਹੜਾ ਦੁੱਧ ਆ ਉਹ ਕਾਰਟਨਸ ਦੇ ਵਿੱਚ ਦੁੱਧ ਵੇਚਣ ਦੇ ਉੱਤੇ ਹੈਗਾ ਆ, ਪਰ ਜਿਹੜਾ ਪਨੀਰ ਬਣਾਉਣ ਲਈ ਦੁੱਧ ਵਰਤਿਆ ਜਾਂਦਾ ਉਹਦੇ ਤੇ ਹੈ ਨਹੀਂ। ਇਹਦਾ ਕਈ ਕੁਛ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਕੁਛ ਅਮਰੀਕਾ ਦੀਆਂ ਚੀਜ਼ਾਂ ਦੇ ਉੱਤੇ ਵੀ ਟੈਰਿਫ ਹੈ ਨਹੀਂਗਾ, ਜਿਵੇਂ US lettuce ਆ ਜਾਂ ਜਿਹੜੀ ਕੈਨੇਡਾ ਸਿੱਧਾ ਡਿਪੈਂਡ ਕਰਦਾ ਉਹਦੇ ਉੱਤੇ, ਇਹਦੇ ਉੱਤੇ ਕੋਈ ਟੈਰਿਫ ਦਾ ਹਿੱਟ ਨਹੀਂ ਹੋਇਆ ਔਰ ਉਹਦੇ ਨਾਲ ਮੇਜਰ ਸ਼ਾਰਟੇਜ ਨਹੀਂ ਹੋਊਗੀ। ਲੋਬਲਾ ਜਿਹੜੀ ਇਸ ਵੇਲੇ ਆਪਣੇ ਇਹਦੇ ਲਈ ਕੀਮਤਾਂ ਦੇ ਵਿੱਚ ਵਾਧੇ ਲਈ ਓਪਨ ਆ। ਕਸਟਮਰਸ ਨੂੰ ਉਹਨੇ ਦੱਸ ਦਿੱਤਾ ਕਿ ਆਹ ਪ੍ਰੋਡਕਟ ਦੇ ਉੱਤੇ ਅਸਰ ਪੈਣਾ ਹੈ ਤੇ ਲੋਬਲਾ ਕੋਸ਼ਿਸ਼ ਕਰ ਰਿਹਾ ਹੈ ਕਿ ਜਿਹੜਾ ਇਹਦਾ ਸਟੋਰ ਦਾ ਕੋਈ ਫਾਲਟ ਨਹੀਂ ਹੈ, ਪਰ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ, ਉਹਦਾ ਅਸਰ ਇਹਦੇ ਉੱਤੇ ਪੈ ਰਿਹਾ ਤੇ ਕੋਸ਼ਿਸ਼ ਕਰ ਰਿਹਾ ਟਰਾਂਸਪੇਰੈਂਸੀ ਦੱਸਣ ਦੀ ਵੀ ਪਾਰਦਰਸ਼ਤਾ ਰੱਖੀ ਜਾਵੇ, ਵੀ ਅਸੀਂ ਬਹੁਤ ਕੇਅਰਫੁਲ ਤਰੀਕੇ ਦੇ ਨਾਲ ਕਰ ਰਹੇ ਹਾਂ। ਐਕਸਪਰਟ ਇਹ ਕਹਿੰਦੇ ਆ ਕਿ ਲੋਬਲਾ ਜਿਹੜੀ ਹੈਗੀ ਆ ਉਹ ਇਮਾਨਦਾਰੀ ਦੇ ਨਾਲ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਆਪਣਾ ਇੱਕ ਵਿਸ਼ਵਾਸ ਬਣਾ ਸਕਦੀ ਹੈ, ਪਰ ਇਹ ਹੋਣੀ ਇੱਦਾਂ ਚਾਹੀਦੀ ਆ ਕਿ ਇਹ ਲੋਕਾਂ ਨੂੰ ਕਨਫਿਊਜ਼ ਨਾ ਕਰੇ। ਕੁਛ ਜਿਹੜੇ ਪ੍ਰੋਡਕਟ ਨੇ, ਜਿਵੇਂ ਕੁਛ ਚੇਂਜਸ ਕੀਤੀਆਂ ਗਈਆਂ ਨੇ, ਟੈਰਿਫ ਰੋਜ਼ਮੱਰਾ ਦੀਆਂ ਜ਼ਿੰਦਗੀਆਂ ਦੇ ਉੱਤੇ, ਜਿਵੇਂ ਔਰੇਂਜ ਜੂਸ ਆ, ਸ਼ਰਾਬ ਆ, ਅਨਕੁਕਡ ਜਿਹੜਾ ਪਾਸਤਾ ਆ, ਜਾਂ ਕਈ ਰੇਅਰ ਥਿੰਗ ਜਿਹੜੀਆਂ ਜਿਵੇਂ ਗੋਨਾ ਫਾਲ ਆ ਇਹ, ਜਾਂ ਗਲਾਸ ਜਾਰ ਆ, ਉਹਨਾਂ ਦੇ ਉੱਤੇ ਵੱਖਰੇ ਤਰੀਕੇ ਦੇ ਨਾਲ ਰਹੂਗਾ। ਇਹ ਗੱਲਬਾਤ ਵੀ ਇਸ ਵੇਲੇ ਨਜ਼ਰ ਆ ਰਹੀ ਆ। ਲੋਬਲਾ ਜਾਂ ਇਹ ਵੱਡੀਆਂ ਗਰੋਸਰੀ ਵਾਲੀਆਂ ਜਿਹੜੀਆਂ ਕੰਪਨੀਆਂ ਨੇ, ਇਹਨਾਂ ਦੀ ਆਲੋਚਨਾ ਬਹੁਤ ਪਿਛਲੇ ਸਮੇਂ ਦੇ ਵਿੱਚ ਹੋਈ ਹੈ। ਇਹ ਕਹਿੰਦੇ ਸੀ ਪਿੱਛੋਂ ਸਮਾਨ ਨਹੀਂ ਆਉਂਦਾ ਤਾਂ ਮਹਿੰਗਾ ਹੋ ਗਿਆ, ਕਦੇ ਕੋਵਿਡ ਕਰਕੇ ਮਹਿੰਗਾ ਹੋ ਗਿਆ। ਮਹਿੰਗਾ ਤੇ ਹੋ ਗਿਆ ਲੋਕਾਂ ਦੇ ਲਈ, ਇਹਨਾਂ ਦਾ ਮੁਨਾਫਾ ਕਿੰਨੇ ਗੁਣਾ ਵੱਧ ਗਿਆ ਸੀ। ਇਹੀ ਗੱਲ ਹੋਣਾ ਵੀ ਕਿਤੇ ਟੈਰਿਫ ਤੇ ਜਿਹੜੇ ਲੱਗੇ ਲੱਗੇ ਆ, ਉਹਨਾਂ ਟੈਰਿਫਾਂ ਦੇ ਨਾਲ ਕਿਤੇ ਕੰਪਨੀਆਂ ਆਪਣਾ ਮੁਨਾਫਾ ਹੋਰ ਜ਼ਿਆਦਾ ਨਾ ਵਧਾ ਲੈਣ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।